ਜੇ ਤੇਰਾ ਮਨ ਹੈ ਬੰਦਿਆ ਉਦਾਸ ਤਾਂ ਜਪ।
ਸਵਾਸ ਸਵਾਸ ਗੁਰੂ ਰਾਮਦਾਸ।
ਕਿਤੋਂ ਨਾ ਹੋਵੇ ਤੇਰੀ ਪੂਰੀ ਆਸ ਤਾਂ ਜਪ।
ਸਵਾਸ ਸਵਾਸ ਗੁਰੂ ਰਾਮਦਾਸ।
ਅੱਜ ਤੂੰ ਕੱਲਾ ਨਹੀਂ ਕੋਈ ਸਾਥ ਤਾਂ ਜਪ।
ਸਵਾਸ ਸਵਾਸ ਗੁਰੂ ਰਾਮਦਾਸ।
ਨਾ ਖਾਣ ਨੂੰ ਪੈਸਾ ਨਾ ਕੰਮ ਹੈ ਪਾਸ ਤਾਂ ਜਪ।
ਸਵਾਸ ਸਵਾਸ ਗੁਰੂ ਰਾਮਦਾਸ।
ਕਰ ਦੇਵੇ ਉਹ ਆਮ ਤੋਂ ਖਾਸ ਤਾਂ ਜਪ।
ਸਵਾਸ ਸਵਾਸ ਗੁਰੂ ਰਾਮਦਾਸ।
ਇੱਕ ਵਾਰੀ ਸਾਰੇ ਪਿਆਰ ਨਾਲ ਲਿਖੋ।
ਸਵਾਸ ਸਵਾਸ ਗੁਰੂ ਰਾਮਦਾਸ।
ਸੰਗਤ ਦਰਬਾਰ ਵਿੱਚ ਬੈਠੀ ਹੋਈ ਸੀ। ਬਾਬਾ ਜੀ ਰਸਗੁੱਲਿਆਂ ਦਾ ਪ੍ਰਸ਼ਾਦ ਵੰਡ ਰਹੇ ਸੀ। ਕੁਝ ਸੰਗਤ ਦੇ ਕੋਲ ਆ ਕੇ ਪ੍ਰਸ਼ਾਦ ਦਾ ਡੱਬਾ ਖਤਮ ਹੋ ਗਿਆ ਤੇ ਉਹ ਸੱਜਣ ਆਪਸ ਵਿੱਚ ਗੱਲਾਂ ਕਰਨ ਲੱਗ ਪਏ, ਲੱਗਦਾ ਸਾਡੇ ਕਰਮਾਂ ਵਿੱਚ ਹੈ ਨਹੀਂ ਸੀ, ਸਾਡੇ ਕਰਮ ਮਾੜੇ ਹੀ ਲੱਗਦੇ ਆ ਸਭ ਨੂੰ, ਪ੍ਰਸ਼ਾਦ ਮਿਲ ਗਿਆ, ਸਾਡੇ ਕੋਲ ਆ ਕੇ ਖਤਮ ਹੋ ਗਿਆ। ਇੰਨੇ ਨੂੰ ਬਾਬਾ ਜੀ ਦੁਬਾਰਾ ਵਾਪਸ ਆ ਗਏ। ਹੁਣੇ ਹੁਣੇ ਕਿਸੇ ਸੰਗਤ ਵੱਲੋਂ ਚਾੜ੍ਹਿਆ ਇੱਕ ਹੋਰ ਡੱਬਾ ਚੁੱਕ ਕੇ ਲੈ ਆਏ। ਜਿੱਥੇ ਮੁੱਕਿਆ ਸੀ ਉਸੇ ਸੰਗਤ ਤੋਂ ਹੀ ਸ਼ੁਰੂ ਕੀਤਾ। ਉਸ ਵਿੱਚ ਰਸਗੁੱਲੇ ਨਹੀਂ ਸਗੋਂ ਬਰਫੀ ਸੀ। ਯਕੀਨ ਜਾਣਿਓ, ਜੇ ਤੁਹਾਨੂੰ ਵੀ ਲੱਗ ਰਿਹਾ ਹੈ ਤੁਹਾਡੇ ਕਰਮਾਂ ਵਿੱਚ ਕੁਝ ਨਹੀਂ, ਤਾਂ ਇੱਕ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਘਰ ਜ਼ਰੂਰ ਜਾਇਓ। ਮੈਂ ਸੁਣਿਆ ਜੇ ਉਹ ਨਿਆਸਰਿਆਂ ਦੀ ਆਸ ਨੇ, ਜਿਹੜੇ ਚੀਜ਼ ਕਿਸੇ ਦੀ ਕਰਮਾਂ ਵਿੱਚ ਵੀ ਨਹੀਂ ਹੁੰਦੀ ਨਾ, ਉਹ ਵੀ ਉਸ ਬੰਦੇ ਦੇ ਭਾਗਾਂ ਵਿੱਚ ਲਿਖ ਦਿੰਦੇ ਨੇ, ਕਿਉਂਕਿ ਉਹ ਉਹਨਾਂ ਦੀ ਕੀਤੀ ਹੋਈ ਸਿਫਾਰਿਸ਼ ਅਕਾਲ ਪੁਰਖ ਵਾਹਿਗੁਰੂ ਘਰੋਂ ਕਦੀ ਖਾਲੀ ਨਹੀਂ ਜੇ ਮੁੜਦੀ।
ਵਕਤ ਬਹੁਤ ਬਲਵਾਨ ਹੁੰਦਾ, ਇਹ ਗੱਲ ਯਾਦ ਰੱਖਣਾ ਹਮੇਸ਼ਾ। ਜੇ ਅੱਜ ਕਿਸੇ ਦਾ ਮਾੜਾ ਵਕਤ ਚੱਲ ਰਿਹਾ, ਕੋਈ ਆਪਣੀ ਜ਼ਿੰਦਗੀ 'ਚ ਪਿੱਛੇ ਹੈ, ਤੇ ਕਦੇ ਉਹਨੂੰ ਨੀਵਾਂ ਨਾ ਸਮਝਣਾ, ਇਹ ਨਾ ਸਮਝਣਾ ਕਿ ਉਹ ਹਮੇਸ਼ਾ ਇੱਦਾਂ ਹੀ ਰਹੇਗਾ। ਕਈ ਵਾਰੀ ਆਪਾਂ ਦੇਖਦੇ ਨਾ ਕਿਸੇ ਦੇ ਕੰਮ ਜਲਦੀ ਬਣ ਜਾਂਦੇ ਆ ਜਾਂ ਅੱਗੇ ਵਧ ਜਾਂਦਾ ਕੋਈ, ਤੇ ਜਿਹੜਾ ਪਿੱਛੇ ਰਹਿ ਗਿਆ ਹੁੰਦਾ ਨਾ, ਉਹਦਾ ਮਜ਼ਾਕ ਬਹੁਤ ਬਣਾਉਂਦਾ ਕਿ ਇਹਦੇ 'ਚ ਤਾਂ ਦਮ ਹੀ ਨਹੀਂ ਹੈਗਾ, ਮਿਹਨਤ ਹੀ ਨਹੀਂ ਹੈਗਾ, ਇਹਨੇ ਪਿੱਛੇ ਹੀ ਰਹਿਣਾ। ਤੇ ਜਦੋਂ ਤੁਸੀਂ ਕਿਸੇ ਨੂੰ ਐਸੇ ਬੋਲ ਬੋਲਦੇ ਹੋ, ਉਹਦਾ ਤੁਸੀਂ ਦਿਲ ਇੰਨਾ ਕੁ ਦੁਖਾ ਦਿੰਦੇ ਹੋ ਕਿ ਉਹ ਸੋਚਣ ਤੇ ਮਜਬੂਰ ਹੋ ਜਾਂਦਾ ਕਿ ਕਮੀਆਂ ਮੇਰੇ 'ਚ ਹੀ ਹੈ। ਬਲਕਿ ਗੱਲ ਸਾਰੀ ਸਮੇਂ ਦੀ ਹੈ। ਮਿਹਨਤ ਹਰ ਕੋਈ ਕਰ ਰਿਹਾ ਇੱਥੇ, ਹਰ ਕੋਈ ਮਿਹਨਤ ਕਰਦਾ ਆਪਣੀ ਜ਼ਿੰਦਗੀ 'ਚ। ਤੁਸੀਂ ਕੋਈ ਬਹੁਤ ਜ਼ਿਆਦਾ ਮਿਹਨਤ ਨਹੀਂ ਕਰ ਰਹੇ। ਸਾਰਿਆਂ ਦੀ ਜ਼ਿੰਦਗੀ ਦੀਆਂ ਲੜਾਈਆਂ ਅਲੱਗ ਹੈ, ਸਾਰਿਆਂ ਦੇ ਘਰ ਦੇ ਹਾਲਾਤ ਅਲੱਗ ਹੈ। ਸੋ ਅੱਗੇ ਤੋਂ ਕਦੇ ਕਿਸੇ ਦੇ ਵਕਤ ਦਾ ਮਜ਼ਾਕ ਬਣਾਉਣ ਲੱਗੋ ਨਾ, ਤੇ ਇੱਕ ਵਾਰ ਆਪਣੇ ਦਿਮਾਗ 'ਚ ਇਹ ਗੱਲ ਜ਼ਰੂਰ ਬਿਠਾ ਲੈਣਾ ਕਿ ਸਮਾਂ ਇਹਦਾ ਵੀ ਬਦਲ ਜਾਣਾ। ਇਹ ਹੋ ਸਕਦਾ ਕਿ ਅੱਜ ਮੈਂ ਇਹਦਾ ਇੰਨਾ ਮਜ਼ਾਕ ਉਡਾਤਾ, ਕੱਲ੍ਹ ਨੂੰ ਸਮਾਂ ਵੀ ਮੇਰਾ ਇੱਦਾਂ ਹੀ ਮਜ਼ਾਕ ਉਡਾਏਗਾ। ਜੋ ਤੁਸੀਂ ਕਰਨਾ ਤੁਹਾਡੇ ਕੋਲ ਆਉਣਾ ਹੀ ਆਉਣਾ। ਜਿਹਨੂੰ ਤੁਸੀਂ ਇਹ ਨੀਵਾਂ ਪਾਤਾ, ਉਸ ਮਾਲਕ ਨੇ ਮਿਹਰ ਕੀਤੀ ਤਾਂ ਉਹ ਤੁਹਾਡੇ ਤੋਂ ਕਿਤੇ ਉੱਪਰ ਪਹੁੰਚਾ ਦੇਣਾ ਉਹਨੇ। ਕਿਸੇ ਦਾ ਵਕਤ ਵੇਖ ਕੇ, ਕਿਸੇ ਦੇ ਹਾਲਾਤ ਵੇਖ ਕੇ ਉਹਨੂੰ ਕਦੇ ਜੱਜ ਨਾ ਕਰਿਆ ਕਰੋ। ਉਹ ਪਰਮਾਤਮਾ ਜਦੋਂ ਆਪਣੀ ਮਿਹਰ ਦੀ ਬਰਸਾਤ ਕਰਦਾ ਨਾ, ਤੇ ਸਮਾਂ ਬਦਲਦੇ ਦੇਰ ਨਹੀਂ ਲੱਗਦਾ ਇੱਥੇ। ਘਮੰਡ ਨਾ ਰੱਖਣਾ ਕਿਸੇ ਚੀਜ਼ ਦਾ। ਘਮੰਡ ਇੱਥੇ ਵੱਡੇ ਵੱਡਿਆਂ ਦੇ ਟੁੱਟ ਗਏ। ਜਿਹੜੇ ਸੋਚਦੇ ਸੀ ਨਾ ਕਿ ਆਪਾਂ ਤਾਂ ਪੂਰਾ ਰਾਜ ਕਰਕੇ ਜਾਣਾ ਇੱਥੇ, ਉਹ ਵੀ ਮਿੱਟੀਆਂ 'ਚ ਰੁਲੇ ਇੱਥੇ।